ACP ਨਾਰਥ ਤੇ SHO ਸਲੇਮ ਟਾਵਰੀ ਇਹਨਾਂ ਦੀ ਟੀਮ ਨੂੰ ਜੀ ਵਧੀਆ ਸਫਲਤਾ ਮਿਲੀ ਹੈ ਇਹਨਾਂ ਨੇ ਇੱਕ ਸਨੇਚਰਸ ਤੇ ਮੋਟਰਸਾਈਕਲ ਚੋਰ ਉਹ ਗਰੋ ਜਿਹੜਾ ਹੈਗਾ ਉਹ ਫੜਿਆ ਜਿਹਦੇ ਵਿੱਚ ਟੋਟਲ ਇਹ ਗਰੋ ਦੇ ਤਿੰਨ ਦੋਸ਼ੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਸਾਨੂੰ ਦੋ ਮੋਟਰਸਾਈਕਲ ਜਿਹੜੀ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਨਾਲ ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੇਚ ਕੀਤੇ ਸੀਗੇ ਤੇ ਜਿਹੜਾ ਵਾਰਦਾਤ ਵਿੱਚ ਲੋਹੇ ਦਾ ਦਾਤ ਵਰਤਦੇ ਸੀਗੇ ਉਹ ਵੀ ਅਸੀਂ ਰਿਕਵਰ ਕੀਤਾ ਤੇ ਇਹ ਵਧੀਆ ਕਾਮਯਾਬੀ ਹੈ ਏਰੀਏ ਦੇ ਵਿੱਚ ਕਾਫੀ ਜਿਹੜਾ ਪਿਛਲੇ ਕੁਝ ਸਮੇਂ ਤੋਂ ਵਾਰਦਾਤਾ ਕਰ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕਰਕੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਪੋਰਟ ਲੈ ਕੇ ਹੋਰ ਅੱਗੇ ਨਾਲ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਕੀਤਨ ਕੁਮਾਰ ਹੈਗਾ ਉਹਦੇ ਖਿਲਾਫ ਆਲਰੇਡੀ ਪਹਿਲਾਂ ਜਿਹੜੇ 4 ਪਰਚੇ ਦਰਜ ਨੇ ਵੱਖ-ਵੱਖ ਖਾਣਿਆਂ ਵਿੱਚ ਸਾਰੇ ਤਕਰੀਬਨ ਚੋਰੀ ਦੇ ਦੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਖਿਲਾਫ ਕੀ ਕੀ ਪਰਚਾ ਜਿਹੜਾ ਹੈਗਾ ਉਹ ਪਹਿਲਾ ਹੈਗਾ ਸਰ ਕਿੰਨੀ ਕੁ ਦਿਨ ਤੋਂ ਇਹ ਚੋਰੀ ਇੱਧਾ ਕਰਦੇ ਪਏ ਸੀ ਕੋਈ ਕਰਦੇ ਸੀ ਜਿਹੜਾ ਇਹ ਚ ਮੇਨ ਦੋਸ਼ੀ ਕੀਤਨ ਕੁਮਾਰ ਹੈਗਾ ਉਹਦੇ ਖਿਲਾਫ ਸਭ ਤੋਂ ਪਹਿਲਾਂ 2021 ਦਾ ਪਰਚਾ ਹੈਗਾ ਕਿ ਕਾਮਦੇਵ ਹੈਗਾ ਉਹ 2020 ਦਾ ਪਰਚਾ ਹੈਗਾ ਉਸ ਤੋਂ ਬਾਅਦ ਮਤਲਬ ਤੁਸੀਂ ਕਹਿ ਸਕਦੇ ਹੋ ਕਿ 2021 ਤੋਂ ਲੈ ਕੇ 2020 2021 ਤੋਂ ਲੈ ਕੇ ਜਿਹੜਾ ਹੈਗਾ ਇਹ ਐਕਟਿਵ ਹੈਗੇ ਨੇ ਐਫ ਆਈ ਆਰ ਹੋ ਜਾਂਦੀ ਹੈ ਅਰੈਸਟ ਹੋ ਜਾਂਦੀ ਹੈ ਫਿਰ ਬੇਲ ਤੇ ਆ ਕੇ ਫੇਰ ਸ਼ੁਰੂ ਕਰ ਦਿੰਦੇ ਤੇ ਇਹਨਾਂ ਵਾਲੇ ਕਿੱਥੇ ਦੇ ਆਪ ਨੇ ਸਾਰੇ ਜਿਹੜੇ ਹੈਗੇ ਨੇ ਜੀ ਪੀਰੂ ਬੰਦਾ ਏਰੀਆ ਜਿਹੜਾ ਸਲੇਮਟਾਵ ਦੀ ਜਿਹੜੀ ਉੱਥੇ ਰਹਿੰਦੇ ਇਹ ਹੁਣ ਅਸੀਂ ਕਰ ਰਹੇ ਹੈਗੇ ਕੀ ਹੈ ਬੇਸਿਕਲੀ ਸਾਨੂੰ ਲੱਗਦਾ ਹੈ ਕਿ ਨਸ਼ੇ ਦੀ ਆਦੀ ਹੈਗੇ ਉਹ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਹੈ ਕਿ ਕਿੱਥੋਂ ਖਰੀਦਦੇ ਆ ਕਿੱਥੇ ਉਹ ਸਾਰਾ ਕੁਝ ਅਸੀਂ ਕਰਾਂਗੇ ਜਿੱਥੇ ਪਿੱਛੋਂ ਦੇ ਰਿਐਕਸ਼ਨ ਜਿਆ ਬਾਅਦ ਪਈ ਇਹ ਇੱਥੇ ਦੇ ਨਹੀਂ ਜੀ ਪੰਜਾਬੀ ਲੋਕ ਪੰਜਾਬੀ ਹੈ ਸਰ ਪ੍ਰਵਾਸੀ ਕਰਨ ਨੂੰ ਨਹੀਂ ਪੰਜਾਬੀ ਨੇ ਜੀ ਸਰ ਇਹ ਨਹੀਂ ਇਸ ਕਿੰਨੇ ਹੈ ਜੀ ਇਹ ਇੱਕ ਦੀ ਉਮਰ 23 ਸਾਲ ਹੈ ਜੀ ਇੱਕ 26 ਸਾਲ ਇੱਕ 24 ਸਾਲ ਇਹ ਸਰ ਜਿਹੜੇ ਹਥਿਆਰ ਮਿਲਦੇ ਨੇ ਇਹ ਲਿਆ ਦੇ ਕਿ ਤੁਹਾਨੂੰ ਇਹ ਕੋਈ ਨਾ ਪ੍ਰੋਵਾਈਡ ਕਰਦਾ ਇਹ ਹਥਿਆਰ ਜਿਸ ਸਿਰਫ ਲੋਹੇ ਦਾ ਦਾਤ ਹੈ ਜਿਹੜਾ ਕਿ ਈਜ਼ੀਲੀ ਅਵੇਲੇਬਲ ਮਿਲ ਜਾਂਦਾ ਕਿਤੋਂ ਵੀ ਮਾਰਕੀਟ ਤੋਂ ਆਪਾਂ ਲੈ ਸਕਦੇ ਹਾਂ ਐਗਰੀਕਲਚਰ ਪਰਪਸ ਲਈ ਵੀ ਔਰ ਯੂਜ਼ ਹੁੰਦਾ ਹੈਗਾ ਉਹ ਈਜ਼ੀਲੀ ਅਵੇਲੇਬਲ ਹੈ ਮਾਰਕੀਟ ਅੱਜ ਸਰ ਲਗਾਤਾਰ ਵਾਰਦਾ ਤਾਂ ਵਤਰੀਆਂ ਨੇ ਕਿ ਇਹ ਸ਼ੌਪਕੀਪਰ ਨੂੰ ਉਹ ਸੋੜੂ ਵੀ ਹਟਾਤਾ ਹੈ ਕਿਉਂਕਿ ਦਾਤ ਜਿਹੜੇ ਦਿੱਤੇ ਜਾਂਦੇ ਨੇ ਕਿ ਉਹ ਥੋੜਾ ਵੈਰੀਫਾਈ ਕਰਕੇ ਦੇਣਾ ਚਾਹੀਦਾ ਤੇ ਬੇਸਿਕਲੀ ਜਿਹੜਾ ਮੋਬਾਈਲ ਫੋਨਸ ਵਾਲੇ ਸ਼ੌਪਕੀਪਰ ਨੇ ਉਹਨਾਂ ਨੂੰ ਉਹ ਹੈਗਾ ਕਿ ਜਦੋਂ ਮੋਬਾਈਲ ਤੁਸੀਂ ਕੋਈ ਖਰੀਦਦੇ ਹੋ ਸਨੇਚ ਕੇ ਤਾਵਾ ਚੋਰੀ ਕਰਤਾ ਉਹਨੂੰ ਵੈਰੀਫਾਈ ਕਰਕੇ ਖਰੀਦੋ ਸਰ ਇਹ ਵੇਚਦੇ ਕਿਤੇ ਪਤਾ ਨਹੀਂ ਵੇਚਦੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਹੁਣ ਸਾਰਾ ਅਸੀਂ ਪੁਲਿਸ ਰਿਮਾਈਂਡ ਕਰਦੇ ਕਿ ਉਹ ਕੀ ਕਰਦੀ ਕੋਈ ਸੌਕੇ ਅਮੀਰ ਹੋਣ ਲਈ ਜਾਂ ਆਪਣੇ ਐਂਗਲ ਤੇ ਕੰਮ ਕਰਦੇ ਜੀ ਇਹਦੇ ਬਾਰੇ ਦੇਖੋ ਜੋ ਹਾਲ ਤੱਕ ਸਾਡੀ ਮੁੱਢਲੀ ਤਫ਼ਤੀਸ਼ ਵਿੱਚ ਲੱਗਿਆ ਕਿ ਥੋੜੇ ਨਸ਼ੇ ਦੇ ਆਦੀ ਨੇ ਪਰ ਹੁਣ ਅਸੀਂ ਜਿਹੜਾ ਨਸ਼ੇ ਵਾਲਾ ਐਂਗਲ ਉਹ ਦੀਪ ਇਨਵੈਸਟੀਗੇਸ਼ਨ ਕਰਾਂਗੇ ਕਿਥੋਂ ਲੈ ਕੇ ਆਉਂਦੇ ਸੀਗੇ ਪੀਂਦੇ ਨੇ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਅਡਲਟ ਨੇ ਕਿਦਾਂ ਨੇ ਅਡਲਟ ਨੇ ਜੀ ਸਾਰੇ ਦੀ ਉਮਰ ਤਕਰੀਬਨ 23 ਤੋਂ ਲੈ ਕੇ 26 ਸਾਲ ਤੱਕ 肯定有这种性格。这个